Please like, share and subscribe my channel.
Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਮੇਰੀ ਨਵੀਂ ਵੀਡੀਓ। ਤੇ ਅੱਜ ਸਵੇਰੇ ਸਵੇਰੇ 5:30 ਵਜੇ ਜਿਹੜੀ ਬਾਰਿਸ਼ ਆ, ਮੀਂਹ ਆ, ਉਹ ਸਟਾਰਟ ਹੋ ਗਿਆ ਸੀ। ਬਹੁਤ ਸੋਹਣਾ ਮੌਸਮ ਸੀਗਾ ਅੱਜ ਸਵੇਰੇ ਸਵੇਰੇ ਤੇ ਠੰਡਾ ਹੀ ਰਿਹਾ ਮੌਸਮ ਤਕਰੀਬਨ ਸਾਰਾ ਦਿਨ। ਤੇ ਅਸੀਂ ਸਾਰੇ ਜਾਣੇ, ਬਾਲ ਬੱਚੇ ਵੀ ਤੇ ਅਸੀਂ ਵੀ ਸਾਰੇ ਜਾਣੇ ਵਿਹਲੇ ਹੋ ਕੇ ਤੇ ਸਾਰੇ ਜਾਣੇ ਚੱਲੇ ਸੀ ਜੀ ਰਾਜਾ ਸਾਹਿਬ ਦੇ ਮੱਥਾ ਟੇਕਣ। ਰਾਜਾ ਸਾਹਿਬ ਦੀ ਜਗ੍ਹਾ ਇੱਥੋਂ ਲਾਗੇ ਹੀ ਆ, ਕੋਈ ਜ਼ਿਆਦਾ ਦੂਰ ਨਹੀਂ। ਤੇ ਫਿਰ ਅਸੀਂ ਸੋਚਿਆ ਸਾਰੇ ਜਾਣੇ ਵੀ ਹੈ ਤਾਂ ਫ੍ਰੀ ਆ ਅਸੀਂ, ਵੀ ਵੈਸੇ ਵੀ ਜਾਣਾ ਚਾਹੀਦਾ ਲਾਗੇ। ਫਿਰ ਇਸ ਕਰਕੇ ਅਸੀਂ ਮੱਥਾ ਟੇਕਣ ਚਲੇ ਗਏ। ਤੇ ਇੱਥੇ ਉਹਨੂੰ ਕੀ ਕਹੀਦਾ, ਰਸਤੇ 'ਚ ਹੁਣ ਆਊਗੀ ਇੱਕ ਦੁਕਾਨ ਤੇ ਸ਼ਹਿਰ ਦੀ, ਉਹਨੂੰ ਕੀ ਕਹੀਦਾ, ਵਿੱਚ ਉਹ ਬਣਾਈ ਅਸੀਂ ਵੀਡੀਓ ਥੋੜ੍ਹੀ ਜਿਹੀ। ਇਹ ਅਸੀਂ ਆ ਗਏ ਜੀ, ਉਹਨੂੰ ਕੀ ਕਹੀਦਾ, ਗੁਣਾਚੌਰ ਚਾਏ ਵਾਲੀ ਸਵੀਟ ਸ਼ਾਪ, ਬਹੁਤ ਮਸ਼ਹੂਰ ਆ ਇਹੋ। ਤੇ ਤਕਰੀਬਨ ਸਾਰੇ ਇੱਥੋਂ ਹੀ ਪ੍ਰਸ਼ਾਦ ਲੈ ਕੇ ਜਾਂਦੇ ਆ ਰਾਜਾ ਸਾਹਿਬ ਦੇ, ਕਿਉਂਕਿ ਉੱਥੇ ਜਾਣ ਤੋਂ ਪਹਿਲਾਂ ਮੋੜ ਤੇ ਹੀ ਤਕਰੀਬਨ ਇਹ ਦੁਕਾਨ ਆ। ਤੇ ਇੱਥੋਂ ਲੈ ਲਿਆ ਸੀ ਜੀ ਆਪਾਂ ਪ੍ਰਸ਼ਾਦ ਬੱਚਿਆਂ ਨੇ, ਮਨਵੀਰ ਹੋਣਾਂ ਨੇ। ਤੇ ਇਹ ਉਹਨੂੰ ਕੀ ਕਹੀਦਾ, ਆ ਗਏ ਸੀ ਫਿਰ ਗੱਡੀ 'ਚ ਗਾਂਹ ਜਾਣ ਵਾਸਤੇ। ਮਨੀ ਇੱਥੇ ਸਮਾਈਲ ਪਾਸ ਕਰਦਾ ਹੋਇਆ। ਤੇ ਇੱਥੋਂ ਅਸੀਂ ਚੱਲ ਪਏ ਸੀ ਜੀ ਫਿਰ ਦੁਬਾਰਾ ਰਾਜਾ ਸਾਹਿਬ ਦੇ। ਇਹ ਨਵਾਂ ਬਣਾਇਆ ਲੱਗਦਾ, ਇੱਥੇ ਲਿਖਿਆ ਹੋਇਆ ਸੀਗਾ ਵੀ ਇਹ ਸਰੋਵਰ ਆ ਰਾਜਾ ਸਾਹਿਬ ਦੇ ਆ, ਮਤਲਬ ਕਿ ਉਸੇ ਜਗ੍ਹਾ ਤੋਂ ਹੀ ਰਿਲੇਟਡ ਆ, ਸਰੋਵਰ ਬਣਾਇਆ ਹੋਇਆ। ਤੇ ਇਹ ਅਸੀਂ ਪਹੁੰਚ ਗਏ ਸੀਗੇ, ਉਹਨੂੰ ਕੀ ਕਹੀਦਾ, ਮੇਨ ਜਗ੍ਹਾ ਜਿਹੜੀ ਆ ਰਾਜਾ ਸਾਹਿਬ ਜੀ ਦੀ ਉੱਥੇ। ਤੇ ਇੱਥੇ ਉਹਨੂੰ ਕੀ ਕਹੀਦਾ, ਜੁੱਤੀਆਂ ਵਗੈਰਾ ਉਤਾਰ ਕੇ ਤੇ ਹੈਂਡ ਵਾਸ਼ ਕਰਕੇ ਤੇ ਫਿਰ ਚੱਲੇ ਸਾਰੇ ਜਾਣੇ ਮੱਥਾ ਟੇਕਣ ਵਾਸਤੇ। ਤੇ ਇਹ ਜੀ ਉਹ ਵਾਲੀ ਜਗ੍ਹਾ ਰਾਜਾ ਸਾਹਿਬ ਜੀ ਦੀ। ਤੇ ਇਹ ਸ਼ਟਰਿੰਗ ਕੀਤੀ ਹੋਈ ਸੀ, ਸ਼ਾਇਦ ਰਿਪੇਅਰ ਵਗੈਰਾ ਹੋ ਰਹੀ ਹੈ ਜਗ੍ਹਾ ਦੀ। ਤੇ ਇੱਧਰ ਉਹਨੂੰ ਕੀ ਕਹੀਦਾ, ਇੱਧਰਲੀ ਸਾਈਡ ਇਹ ਉੱਪਰ ਜਿਹੜਾ ਹਾਲ ਹੈ, ਇਹਦੇ ਵਿੱਚ ਮਹਾਰਾਜ ਦੀ ਸਥਾਪਨਾ ਕੀਤੀ ਹੋਈ ਆ। ਤੇ ਇੱਥੇ ਸਾਰੇ ਜਾਣੇ ਅਸੀਂ ਪੈਰ ਧੋ ਕੇ ਤੇ ਚੱਲ ਪਏ ਸੀਗੇ, ਉਹਨੂੰ ਕੀ ਕਹੀਦਾ, ਮੱਥਾ ਟੇਕਣ ਵਾਸਤੇ। ਤੇ ਕਾਕੂ ਦੇਖਣ ਡਿਆ ਸਾਡੇ ਸਾਰਿਆਂ ਵੱਲ ਪਈ ਇਹ ਕਿੱਥੇ ਲੈ ਕੇ ਆ ਗਏ ਮੈਨੂੰ। ਗਰਮੀ ਕਿਉਂਕਿ ਅੱਜ ਹੈ ਨਹੀਂ ਸੀ, ਤਾਂ ਕਰਕੇ ਅਸੀਂ ਜੋਰੇ ਨੂੰ ਵੀ ਨਾਲ ਹੀ ਉਹਨੂੰ ਕੀ ਕਹੀਦਾ ਲੈ ਗਏ ਆਪਣੇ। ਤੇ ਇੱਥੇ ਜੀ ਉਹਨੂੰ ਕੀ ਕਹੀਦਾ, ਮੱਥਾ ਟੇਕਣ ਨੂੰ ਅਸੀਂ ਲਾਈਨ 'ਚ ਲੱਗ ਗਏ। ਬਹੁਤ ਸ਼ਾਂਤੀ ਸੀ ਇੱਥੇ, ਸਕੂਨ ਸੀਗਾ ਬਹੁਤ ਹੀ, ਉਹਨੂੰ ਕੀ ਕਹੀਦਾ, ਸੋਹਣੀ ਜਗ੍ਹਾ ਹੈ ਉਹ ਰਾਜਾ ਨਾਭ ਕਮਲ ਜੀ ਦੀ। ਤੇ ਕਮਲ ਰਾਜਾ ਨਾਭ ਸਾਹਿਬ ਜੀ ਆ ਸ਼ਾਇਦ। ਤੇ ਇੱਥੇ ਉਹਨੂੰ ਕੀ ਕਹੀਦਾ, ਬੈਠ ਕੇ ਥੋੜ੍ਹਾ ਚਿਰ ਅਸੀਂ ਜ਼ਿਆਦਾ ਸਾਰੇ ਤਾਂ ਰਾਜਾ ਸਾਹਿਬ ਹੀ, ਰਾਜਾ ਸਾਹਿਬ ਦੇ ਉਹਨੂੰ ਕੀ ਕਹੀਦਾ, ਨਾਮ ਤੋਂ ਹੀ ਉਹਨੂੰ ਕੀ ਕਹੀਦਾ, ਨਾਮ ਲੈਂਦੇ ਆ ਇਸ ਸੰਤਾਂ ਦਾ ਸਾਰੇ ਜਾਣੇ। ਤੇ ਮੇਲਾ ਵੀ ਇੱਥੇ ਬਹੁਤ ਵੱਡਾ ਲੱਗਦਾ ਇੱਥੇ ਮੇਲਾ। ਮੇਲਾ ਤਾਂ ਕਦੀ ਨਹੀਂ ਦੇਖਿਆ ਅਸੀਂ ਤਾਂ ਵੈਸੇ ਮੇਰੇ ਖਿਆਲ 'ਚ ਮੈਂ ਤੀਜੀ ਵਾਰੀ, ਤੀਜੀ ਚੌਥੀ ਵਾਰੀ ਆਈ ਹਾਂ ਇਸ ਜਗ੍ਹਾ 'ਤੇ। ਮੇਲਾ ਵੀ ਇੱਥੇ ਕਹਿੰਦੇ ਬਹੁਤ ਵੱਡਾ ਲੱਗਦਾ। ਦੀਦੀ ਹੋਣੀ ਲਾਗੇ ਰਹਿੰਦੇ, ਇੱਕ ਮੇਰੀ ਸਿਸਟਰ ਆ, ਉਹ ਵੀ ਇੱਥੇ ਲਾਗੇ ਹੀ ਆ ਤੇ ਉਹ ਕਾਫੀ ਇੱਥੇ ਆਉਂਦੇ ਆ। ਕਿੰਨੇ ਦਿਨ ਮੇਲਾ ਲੱਗਦਾ, ਬਾਹਰੋਂ ਸੰਗਤਾਂ ਬਹੁਤ ਜ਼ਿਆਦੀਆਂ ਆਉਂਦੀਆਂ ਤੇ ਬਹੁਤ ਹੀ ਜ਼ਿਆਦਾ ਲੋਕਾਂ ਦੀ ਸ਼ਰਧਾ ਵਾ ਰਾਜਾ ਸਾਹਿਬ ਜੀ ਦੇ ਵਿੱਚ ਤੇ ਲੋਕਾਂ ਦੀਆਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ ਇੱਥੇ। ਇੱਥੇ ਤਕਰੀਬਨ ਸਾਰੇ ਧਰਮਾਂ ਦਾ ਮੇਲ ਆ ਜੀ। ਇੱਥੇ ਰਾਜਾ ਸਾਹਿਬ ਜੀ ਦੀ ਵਾਲੀ ਜਗ੍ਹਾ ਵੀ ਆ, ਆਪਣੇ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਵੀ ਵਿਰਾਜਮਾਨ ਆ ਇੱਥੇ ਤੇ ਇੱਕ ਛੋਟਾ ਜਿਹਾ ਮੰਦਿਰ ਵੀ ਆ ਇੱਥੇ। ਦੀਵਾ ਵੀ ਜਗਾਉਂਦੇ ਆ ਇੱਥੇ, ਚਿਰਾਗ। ਤੇ ਇਸ ਕਰਕੇ ਤਕਰੀਬਨ ਸਾਰੇ ਧਰਮ ਇੱਥੇ ਉਹਨੂੰ ਕੀ ਕਹੀਦਾ ਨਾਲ ਰਿਲੇਟਡ ਆ। ਤੇ ਇਹ ਜੀ ਛੋਟਾ ਜਿਹਾ ਡੋਗੀ, ਮੈਂ ਇਹਦੀ ਵੀਡੀਓ ਬਣਾ ਲਈ। ਇੱਥੇ ਡੋਗੀ ਬਹੁਤ ਸੀਗੇ ਤੇ ਇਹ ਆਹ ਡੋਗੀ ਜਿਹੜਾ ਅਸੀਂ ਉੱਪਰ ਮਹਾਰਾਜ ਦੇ ਮੱਥਾ ਟੇਕਣ ਚੱਲੇ ਸੀਗੇ ਤੇ ਇਹ ਸਾਡੇ ਨਾਲ ਹੀ ਪੌੜੀਆਂ ਚੜ੍ਹ ਕੇ ਉੱਪਰ ਵੀ ਉਹਨੂੰ ਕੀ ਕਹੀਦਾ ਚਲੇ ਗਿਆ। ਇਹ ਦੇਖੋ, ਅੰਦਰ ਤੇ ਚਲੋ ਨਹੀਂ ਐਂਟਰ ਕਰਨ ਦਿੰਦੇ, ਪਰ ਇੱਥੋਂ ਤੱਕ ਉੱਪਰ ਹੀ ਚਲੇ ਗਿਆ। ਤੇ ਇਹ ਅੰਦਰ ਜੀ ਆਪਾਂ ਮਹਾਰਾਜ ਦੇ ਮੱਥਾ ਟੇਕ ਕੇ ਬੈਠ ਗਏ ਸੀ। ਮਨਵੀਰ ਇਹ ਮੱਥਾ ਟੇਕਣ ਦਿਆ ਤੇ ਕਾਕੂ ਇੱਥੇ ਬੜਾ ਹੀ ਖੁਸ਼ ਸੀਗਾ ਤੇ ਇਹ ਵੀ ਮੱਥਾ ਟੇਕਣ ਦਿਆ ਬਾਬਾ ਜੀ ਦੇ, ਮਹਾਰਾਜ ਦੇ, ਤੇ ਬਹੁਤ ਖੁਸ਼ ਸੀ ਇਹੋ। ਤੇ ਛੋਟੇ ਛੋਟੇ ਬੱਚੇ ਸੀਗੇ ਤੇ ਇਹਨਾਂ ਨੂੰ ਕਹਿ ਰਹੇ ਸੀਗੇ, ਇਹਨਾਂ ਦੇ ਮਾਤਾ ਪਿਤਾ ਹੋ ਗਏ, ਉਹ ਅੰਕਲ ਜੀ ਜਿਹੜੇ ਪ੍ਰਸ਼ਾਦ ਉਹਨੂੰ ਕੀ ਕਹੀਦਾ ਦੇ ਰਹੇ, ਉਹ ਕਹਿ ਰਹੇ ਸੀਗੇ ਕਿ ਬੱਚਿਆਂ ਦੇ ਜਿਹੜਾ ਉਹ ਸਿਰ ਢੱਕ ਕੇ ਅੰਦਰ ਲੈ ਕੇ ਆਇਆ ਕਰੋ ਤੇ ਇੱਦਾਂ ਬੱਚਿਆਂ ਨੂੰ ਅੰਦਰ ਨਾ ਲੈ ਕੇ ਆਇਆ ਕਰੋ ਨੰਗੇ ਸਿਰ। ਤੇ ਅਸੀਂ ਤੇ ਜੋਰੇ ਦੇ ਪਹਿਲਾਂ ਹੀ ਉਹਨੂੰ ਕੀ ਕਹੀਦਾ ਸਿਰ 'ਤੇ ਉਹ ਪਟਕੀ ਜਿਹੜੀ ਉਹ ਬੰਨ੍ਹ ਦਿੱਤੀ ਸੀ। ਮੱਥਾ ਟੇਕ ਕੇ ਅਸੀਂ ਬਾਹਰ ਆ ਗਏ ਸੀ। ਤੇ ਇਹ ਜੀ ਇੱਥੇ ਡੋਗੀ, ਕਿੰਨੇ ਡੋਗੀ ਸੀ, ਇੰਨੇ ਜ਼ਿਆਦਾ ਕਿ ਇੱਕ ਦੂਜੇ ਨੂੰ ਆਪਣੇ ਇਲਾਕੇ ਵਿੱਚ ਆਉਣ ਹੀ ਨਹੀਂ ਸੀ ਦਿੰਦੇ। ਛੋਟੇ ਛੋਟੇ ਕੁੱਤੇ ਵੀ ਇੱਕ ਦੂਜੇ ਨੂੰ ਇੰਨਾ ਪੈਂਦੇ ਸੀ। ਇੱਥੋਂ ਜੀ ਅਸੀਂ ਬਾਹਰ ਆ ਗਏ ਤੇ ਇਹ ਬਾਹਰ ਦਾ ਵਿਊ, ਦੁਕਾਨਾਂ ਤਕਰੀਬਨ ਇੱਥੇ ਲੱਗੀਆਂ ਹੀ ਰਹਿੰਦੀਆਂ ਤੇ ਕਾਫੀ ਉਹਨੂੰ ਕੀ ਕਹੀਦਾ ਚਹਿਲ ਪਹਿਲ ਜਿਹੜੀ ਇੱਥੇ ਰਹਿੰਦੀ ਆ, ਦੁਕਾਨਾਂ ਤੇ ਹੁੰਦੀਆਂ ਹੁੰਦੀਆਂ ਇੱਥੇ। ਇਸ ਤੋਂ ਬਾਅਦ 'ਚ ਸਾਰਿਆਂ ਨੇ ਉਹਨੂੰ ਕੀ ਕਹੀਦਾ ਪਲਾਨ ਬਣਾ ਲਿਆ ਸੀ ਵੀ ਜਾਈਏ ਖਟਕੜ ਕਲਾਂ, ਸ਼ਹੀਦ ਭਗਤ ਸਿੰਘ ਜੀ ਦੇ ਘਰ। ਤੇ ਮੈਂ ਤਾਂ ਕਦੀ ਦੇਖਿਆ ਵੀ ਨਹੀਂ ਸੀਗਾ, ਫਸਟ ਟਾਈਮ ਹੀ ਮੈਂ ਉਹਨੂੰ ਕੀ ਕਹੀਦਾ ਦੇਖਣਾ ਸੀ। ਮਨਵੀਰ ਹੋਣੀ, ਬੱਚੇ, ਦੀਦੀ, ਇਹ ਸਾਰੇ ਤੁਹਾਨੂੰ ਕੀ ਕਹੀਦਾ ਤਕਰੀਬਨ ਇਹਨਾਂ ਨੇ ਦੇਖਿਆ ਹੋਇਆ।
ਮੈਂ ਨਹੀਂ ਸੀ ਦੇਖਿਆ, ਮੈਂ ਫਸਟ ਟਾਈਮ ਘਰ ਦੇਖਣਾ ਸੀਗਾ। ਤੇ ਚੱਲ ਪਏ ਜੀ ਅਸੀਂ। ਇੱਥੋਂ ਲਾਗੇ ਹੀ ਪੈ ਜਾਂਦਾ ਪਿੰਡਾਂ ਵਿੱਚ ਦੀ, ਕੋਈ ਖਾਸ ਦੂਰ ਨਹੀਂ ਗਾ। ਤੇ ਇਸ ਕਰਕੇ ਅਸੀਂ ਕਿਹਾ ਚਲੋ ਉੱਥੇ ਵੀ ਜਾ ਹੀ ਆਉਂਦੇ ਹਾਂ। ਫਿਰ ਆ ਜੀ ਅਸੀਂ ਪਹੁੰਚ ਗਏ ਸਾਰੇ ਜਾਣੇ ਉੱਥੇ। ਇਹ ਦੋਨੇ ਬੱਚੀਆਂ ਸਾਡੇ ਨਾਲ ਸੀ, ਰੀਆ, ਰੀਆ ਦੀ ਫਰੈਂਡ, ਮਨੀ, ਦੀਦੀ, ਜੋਰਾਵਰ, ਅਸੀਂ ਸਾਰੇ ਜਾਣੇ ਪਹੁੰਚ ਗਏ। ਇਹ ਲਿਖਿਆ ਜੀ ਘਰ ਬਾਰੇ। ਇੱਧਰ ਉਹਨੂੰ ਕੀ ਕਹੀਦਾ, ਪਾਰਕ ਬਣਾਈ। ਅਸੀਂ ਗਲਤ ਇੱਧਰ ਦੀ ਐਂਟਰ ਕਰ ਗਏ, ਪਾਰਕ ਦੀ ਐਂਟਰੀ ਸੀਗੀ ਇਹ। ਫਿਰ ਅਸੀਂ ਇੱਧਰਲੀ ਸਾਈਡ ਗਏ, ਇੱਧਰ ਨੂੰ ਘਰ ਆ। ਇਹ ਆ ਜੀ ਘਰ, ਬਹੁਤ ਸੋਹਣਾ ਘਰ ਬਣਿਆ ਹੋਇਆ ਸੀ ਛੋਟੀਆਂ ਇੱਟਾਂ ਦਾ। ਪਹਿਲੇ ਪੁਰਾਣੇ ਸਮੇਂ ਦਾ ਘਰ ਉੱਦਾਂ ਹੀ ਆ ਤੇ ਥੋੜ੍ਹਾ ਬਹੁਤਾ ਚੇਂਜ ਕੀਤਾ ਹੋਇਆ, ਪਰ ਆ ਜ਼ਿਆਦਾ ਗੇਟ ਵਗੈਰਾ ਹੀ ਲਾਏ ਆ ਜਾਂ ਵਾਲ ਜਿਹੀ ਕੀਤੀ ਹੋਈ ਆ, ਹੋਰ ਤਾਂ ਕੁਛ ਨਹੀਂ। ਬਾਕੀ ਤਕਰੀਬਨ ਤਾਂ ਸਾਰਾ ਉੱਦਾਂ ਹੀ ਉਹਨੂੰ ਕੀ ਕਹੀਦਾ ਘਰ ਬਣਿਆ ਹੋਇਆ ਆ। ਜਿਹੜੇ ਘਰਾਂ ਦੇ ਵਿੱਚ ਆਪਣੇ ਪੁਰਾਣਿਆਂ 'ਚ ਰੱਖਦੇ ਹੁੰਦੇ ਸੀਗੇ, ਦੀਵਾ ਵਗੈਰਾ ਜਗਾਉਣ ਨੂੰ ਬਣਾਏ ਹੁੰਦੇ ਸੀ ਇਹੋ, ਉਹ ਵਾਲੇ ਬੜੇ ਸੋਹਣੇ ਲੱਗਦੇ ਸੀਗੇ। ਤੇ ਇਹ ਘਰ ਆ ਜੀ। ਤੇ ਭਗਤ ਸਿੰਘ ਜੀ ਨਾਲ ਰਿਲੇਟਡ, ਸ਼ਹੀਦ ਭਗਤ ਸਿੰਘ ਜੀ ਨਾਲ ਇਹ ਜਿਹੜੇ ਉਹਨਾਂ ਦੇ ਘਰ ਵਿੱਚ ਬਰਤਨ ਪਏ ਹੋਊਗੇ, ਇਹ ਨੀਚੇ ਪੱਖੇ ਦੀ ਆ, ਉਹ ਪੱਖਾ ਹੁੰਦਾ ਹੋਣਾ ਨਾ ਉੱਦਾਂ ਦਾ ਉਹ ਆ। ਇਹ ਜੀ ਪਿੱਕ ਆ ਭਗਤ ਸਿੰਘ ਜੀ ਦੀ, ਇੱਧਰਲੇ ਰੂਮ ਵਿੱਚ ਸੀ। ਇੱਥੇ ਬਰਤਨ ਸੀਗੇ ਪੁਰਾਣੇ, ਥਾਲ ਸੀਗੇ, ਕੜਾਹੀਆਂ ਸੀਗੀਆਂ, ਇਹ ਵਾਲੇ ਮਟਕੇ ਸੀ ਵੱਡੇ ਵੱਡੇ ਆ, ਕੁਛ ਗਲਾਸ ਸੀਗੇ। ਇਹ ਸਾਰੇ ਇੱਥੇ ਅਲਮਾਰੀਆਂ ਦੇ ਵਿੱਚ ਜਿਹੜੇ ਉਹ ਰੱਖੇ ਹੋਏ ਸੀ। ਇਹ ਬੈਕ ਸਾਈਡ 'ਤੇ ਇੱਦਾਂ ਉਹਨਾਂ ਦੇ ਵਿਹੜਾ ਸੀਗਾ ਤੇ ਵਿਹੜੇ ਦੇ ਸਾਈਡ 'ਤੇ ਇੱਦਾਂ ਨਾਲ ਨਾਲ ਬੰਨੀ ਜਿਹੀ ਬਣਾਈ ਹੋਈ ਆ ਬੈਠਣ ਵਾਸਤੇ। ਤੇ ਇਹ ਉਹਨੂੰ ਕੀ ਕਹੀਦਾ ਜੀ, ਖੂਹ ਸੀ ਇੱਥੇ, ਪਰ ਖੂਹ ਸ਼ਾਇਦ ਪੂਰ ਦਿੱਤਾ ਵੀ ਇੰਨਾ ਡੂੰਘਾ ਨਹੀਂ ਸੀਗਾ ਵੀ ਉਸ ਟਾਈਮ 'ਤੇ ਉਹਨਾਂ ਦੇ ਘਰ ਦੇ ਵਿੱਚ ਇਹ ਖੂਹ ਸੀਗਾ ਤੇ ਹੁਣ ਮਤਲਬ ਕਿ ਡੂੰਘਾ ਨਹੀਂ ਸੀਗਾ, ਉਹ ਉਥਲਾ ਸੀਗਾ, ਉੱਪਰ ਜਿਹਾ ਹੀ ਸੀਗਾ। ਤੇ ਇਹ ਉਹਨੂੰ ਕੀ ਕਹੀਦਾ ਜੀ, ਲਾਇਆ ਹੋਇਆ ਸੀ ਬੋਰਡ ਉਹਨਾਂ ਨੇ, ਜੱਦੀ ਘਰ ਉਹਨਾਂ ਦੇ ਬਜ਼ੁਰਗਾਂ ਦਾ, ਸ਼ਹੀਦ ਭਗਤ ਸਿੰਘ ਜੀ ਦੇ ਘਰ ਤੇ ਉਹਨਾਂ ਦੇ ਬਜ਼ੁਰਗਾਂ ਦਾ ਜਿਹੜਾ ਇਹੋ ਘਰ ਆ। ਇੱਥੇ ਘਰ ਦੇਖਣ ਤੋਂ ਬਾਅਦ ਅਸੀਂ ਇਹ ਜੀ ਡਿਜ਼ਾਈਨ ਬਣਾਇਆ ਹੋਇਆ ਸੀਗਾ, ਹੁਣ ਤਾਂ ਕਾਫੀ ਉਹ ਡਿਜ਼ਾਈਨ ਇਹ ਖਰਾਬ ਹੋ ਗਿਆ ਛੋਟੀ ਇੱਟ ਦਾ। ਇੱਥੇ ਜੋਰਾਵਰ ਤੇ ਜੋਰਾਵਰ ਦੀ ਦੀਦੀ ਦੋਨੇ ਜਾਣੇ ਬੈਠੇ ਪਿਕਸ ਕਰਾਉਂਦੇ ਸੀ। ਉਹਦੇ ਵਿੱਚ ਪੌੜੀਆਂ 'ਚ ਪੌੜੀਆਂ ਉੱਪਰ ਜਾਂਦੀਆਂ ਸੀ ਘਰ ਨੂੰ। ਤੇ ਇਹ ਆ ਜੀ ਪਾਰਕ। ਪਾਰਕ ਵਿੱਚ ਚਲੇ ਗਏ, ਪਰ ਗਰਮੀ ਗਰਮੀ ਵੀ ਸੀ ਬਹੁਤ, ਮੌਸਮ ਵੀ ਪਰ ਉੱਦਾਂ ਠੰਡਾ ਸੀ, ਪਰ ਹੁਮਸ ਜਿਹੇ ਵਾਲਾ ਸੀ ਮੌਸਮ ਬਹੁਤ, ਤਪਸ਼ ਨਹੀਂ ਸੀਗੀ, ਹੁਮਸ ਜਿਹੀ ਸੀਗੀ ਵੀ ਚਿਪਚਿਪਾ ਜਿਹਾ ਪਸੀਨਾ ਆਉਂਦਾ ਸੀਗਾ। ਤਾਂ ਕਰਕੇ ਜ਼ਿਆਦਾ ਨਹੀਂ ਘੁੰਮੇ, ਥੋੜ੍ਹਾ ਕੁ ਚਿਰ ਰਹੇ ਪਾਰਕ ਵਿੱਚ। ਇਹ ਮਨਵੀਰ ਦੀਦੀ ਤੇ ਮੈਂ ਅਸੀਂ ਬੈਠ ਗਏ ਸੀਗੇ ਛਾਵੇਂ ਤੇ ਇਹ ਦੋਨੇ ਜਾਣੀਆਂ ਸਹੇਲੀਆਂ ਕਰਨ ਲੱਗ ਪਈਆਂ ਸੀ ਆਪਣਾ ਫੋਟੋ ਸ਼ੂਟ। ਫੋਟੋਆਂ ਖਿਚਾਉਣ ਲੱਗ ਪਈਆਂ ਸੀਗੀਆਂ, ਇੱਕ ਦੂਜੇ ਦੀਆਂ ਖਿੱਚਣ ਲੱਗ ਪਈਆਂ ਸੀ ਫੋਟੋਆਂ। ਤੇ ਇਹ ਜੀ ਬਹੁਤ ਵੱਡਾ ਪਾਰਕ ਆ ਇਹ। ਤੇ ਦੋਨੇ ਨੱਚਣ ਡਈਆਂ ਪਾਰਕ 'ਚ। ਇਹ ਜੋਰੇ ਨੂੰ ਲੈ ਕੇ ਫਿਰ ਅਸੀਂ ਚਲੇ ਗਏ ਸੀ ਇੱਧਰ ਛਾਵੇਂ। ਆਹ ਬੂਟਾ ਬਹੁਤ ਸੋਹਣਾ ਸੀਗਾ ਇਹ ਵਾਲਾ, ਪਤਾ ਨਹੀਂ ਕਾਹਦਾ ਸੀਗਾ ਇਹੋ। ਉਹ ਦੇਖਣ ਦੇ ਸੀ ਵੀ ਪਤਾ ਨਹੀਂ ਕਿਹੜਾ ਪਲਾਂਟ ਆ ਇਹੋ, ਬੂਟਾ ਵਾ। ਬਹੁਤ ਸੋਹਣਾ ਲੱਗਦਾ ਸੀਗਾ ਇੱਦਾਂ ਤੇ, ਬਟ ਨਾਮ ਨਹੀਂ ਸੀ ਯਾਦ ਇਹਦਾ, ਪਤਾ ਹੀ ਨਹੀਂ ਸੀ ਨਾਮ ਇਹਦਾ। ਇੱਥੇ ਚੇਅਰਸ 'ਤੇ ਬੈਠ ਕੇ ਜੋਰੇ ਨੂੰ ਖਿਲਾਉਣ ਲੱਗ ਪਏ। ਤੇ ਬਸ ਜੀ, ਇਹ ਅੱਜ ਦਾ ਸਾਡਾ ਇੰਨਾ ਕੁ ਬਲੌਗ। ਤੇ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਇਸ ਤੋਂ ਬਾਅਦ ਵਿੱਚ ਅਸੀਂ ਆ ਗਏ ਸੀਗੇ ਇੱਥੇ ਰੈਸਟੋਰੈਂਟ ਵਿੱਚ, ਕਿਉਂਕਿ ਸਾਰਿਆਂ ਨੂੰ ਲੱਗੀ ਹੋਈ ਸੀ ਭੁੱਖ ਤੇ ਸਾਰੇ ਵੇਟ ਕਰਨ ਦੇ ਸੀ ਹੁਣ ਕੁਝ ਖਾਣ ਆਉਂਦਾ। ਮੈਂ ਤੇ ਜੋਰਾ ਬੈਠੇ ਸੀ ਇੱਕ ਸਾਈਡ ਇੱਧਰ ਨੂੰ, ਜੋਰਾ ਦੇਖਣ ਦਿਆ ਵਾ ਵੀ। ਇਹ ਜੀ ਆ ਗਈ ਸੀ ਰੀਆ ਦੀ ਟਿੱਕੀ ਤੇ ਮਨੀ ਖਾਣ ਦਿਆ ਸੀ ਛੋਲੇ ਭਟੂਰੇ ਤੇ ਇਹਨਾਂ ਬੱਚਿਆਂ ਨੇ, ਤੇ ਦੂਜੀ ਬੇਟੀ ਜਿਹੜਾ ਉਹਦਾ ਆਇਆ ਸੀ ਬਰਗਰ। ਤੇ ਚਲੋ ਜੀ, ਤੇ ਅਸੀਂ ਖਾਧਾ ਸੀ ਜੀ ਡੋਸਾ। ਤੇ ਚਲੋ ਜੀ, ਓਕੇ ਜੀ, ਬਾਏ ਬਾਏ ਸਾਰਿਆਂ ਨੂੰ।